Dubai 'ਚ ਬਈ ਦੋ ਤਿੰਨ ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ। ਦੇਖੋ ਕੁਦਰਤ ਦੀ ਕਰੋਪੀ, ਜਿੱਥੇ ਇੰਨੀ ਗਰਮੀ ਦੇ ਬਾਵਜੂਦ ਵੀ ਹੁਣ ਉੱਥੇ ਇੰਨੀ ਬਾਰਿਸ਼ ਹੋ ਰਹੀ ਹੈ। ਵੇਖੋ ਬਈ, ਊਠ ਵਿੱਚ ਹੀ ਰੁੜ ਗਏ। ਵਾਹਿਗੁਰੂ ਮੇਹਰ ਕਰੇ। ਗੱਡੀਆਂ, ਦਰਖਤ ਬਈ ਦੇਖੋ ਕਿਵੇਂ ਵਿੱਚ ਰੁੜ ਰਹੇ ਨੇ। ਇਹਦਾ ਕਿੰਨੇ ਮਾਰੂਥਲ ਇਲਾਕਾ ਸੀ ਨਾ, ਰੇਤਲਾ, ਦੁਬਈ ਸਭ ਤੋਂ ਵੱਧ ਗਰਮੀ ਪੈਂਦੀ ਸੀਗੀ। ਹੁਣ ਦੇਖ ਲਓ ਕੁਦਰਤ ਨੇ ਕਿੰਨਾ ਕਹਿਰ ਉਹ ਕਰਿਆ, ਕਿੰਨੇ ਜਾਨਵਰਾਂ ਦਾ ਨੁਕਸਾਨ ਹੋ ਰਿਹਾ। ਵਾਹਿਗੁਰੂ ਮੇਹਰ ਕਰੇ ਬਈ ਸਭ ਤੇ ਤੇ ਸਭ ਦਾ ਬਚਾਅ ਹੋਵੇ।